ਲਗਾਤਾਰ, ਚਾਹੇ ਉਹ ਸਕੂਲ ਆਫ ਐਮੀਨੈਂਸ ਦੀ ਸਥਾਪਨਾ ਹੋਵੇ, ਚਾਹੇ ਅਧਿਆਪਕਾਂ ਨੂੰ, ਸਾਡੇ ਅਧਿਆਪਕਾਂ ਨੂੰ, ਜਿਹੜੇ ਸਾਡੇ ਅਧਿਆਪਕ ਨੇਗੇ, ਉਹਨਾਂ ਨੂੰ ਮੈਂ ਸਮਝਦਾ ਸਿੰਗਾਪੁਰ ਭੇਜਣ ਦੀ ਗੱਲ ਹੋਵੇ, ਫਿਨਲੈਂਡ ਭੇਜਣ ਦੀ ਗੱਲ ਹੋਵੇ, ਆਈਆਈਟੀ ਅਹਿਮਦਾਬਾਦ ਭੇਜਣ ਦੀ ਗੱਲ ਹੋਵੇ, ਤਾਂ ਕਿ ਉੱਥੋਂ ਉਹ ਟ੍ਰੇਨਿੰਗ ਲੈ ਕੇ ਆਉਣ, ਆ ਕੇ ਸਾਡੇ ਬੱਚਿਆਂ ਨੂੰ ਇੰਟਰਨੈਸ਼ਨਲ ਲੈਵਲ ਦੀ ਪੜ੍ਹਾਈ ਕਰਾ ਸਕਣ, ਸਾਡੇ ਬੱਚਿਆਂ ਦਾ ਸਟੈਂਡਰਡ ਜਿਹੜਾ ਉਹ ਇੰਟਰਨੈਸ਼ਨਲ ਲੈਵਲ ਦਾ ਕਰ ਸਕਣ। ਸੋ ਉਸੇ ਤਹਿਤ, ਉਸੇ ਕੜੀ ਤਹਿਤ, ਉਸੇ ਲੜੀ ਤਹਿਤ ਮੈਂ ਸਮਝਦਾ ਅੱਜ ਇੱਕ ਅਹਿਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਵੱਲੋਂ ਲਿਆ ਗਿਆ। ਅਸੀਂ ਜਿਹੜੇ ਇੱਕ ਸੌ ਅਠਾਰਾਂ ਸਕੂਲ ਨੇਗੇ, ਸਕੂਲ ਆਫ ਐਮੀਨੈਂਸ ਨੇ, ਉਹਨਾਂ ਵਿੱਚੋਂ ਪਹਿਲਾਂ ਅਸੀਂ ਅੱਸੀ ਸਕੂਲਾਂ ਦੀ ਅੱਜ ਚੋਣ ਕੀਤੀ ਆ। ਅੱਜ ਅਸੀਂ ਅੱਸੀ ਸਕੂਲਾਂ ਦੀ ਚੋਣ ਕੀਤੀ ਆ, ਜਿੱਥੇ ਅਸੀਂ ਇਹਦਾ ਨਾਂ ਰੱਖਿਆ ਸਕੂਲ ਮੈਂਟੋਰਸ਼ਿਪ। ਜਿਹੜੀ ਆ ਸਕੂਲ ਮੈਂਟੋਰਸ਼ਿਪ ਜਿਹੜੀ ਆ, ਉਸ ਸਕੀਮ ਦਾ ਨਾਂ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿੱਥੇ ਸਾਡੇ ਸਾਰੇ ਜਿਹੜੇ ਆਈਏਐਸ ਨੇ, ਆਈਪੀਐਸ ਨੇ, ਆਈਐਫਐਸ ਨੇ ਜਾਂ ਪੰਜਾਬ ਸਰਕਾਰ ਨਾਲ ਹੋਰ ਜਿਹੜੀਆਂ ਸਿਵਲ ਸਰਵਿਸਿਜ਼ ਨਾਲ ਸੰਬੰਧਿਤ ਅਧਿਕਾਰੀ ਨੇ ਸਾਡੇ, ਉਹ ਸਾਰੇ ਸਾਰੇ ਇੱਕ ਇੱਕ ਸਕੂਲ ਜਿਹੜਾ ਉਹ ਅਡਾਪਟ ਕਰਨਗੇ। ਆਉਣ ਵਾਲੇ ਸਮੇਂ 'ਚ ਸਾਰੇ ਸੀਨੀਅਰ ਅਧਿਕਾਰੀ, ਜੂਨੀਅਰ ਅਧਿਕਾਰੀ, ਜਿਹੜੇ ਆਈਏਐਸ ਨੇ, ਆਈਪੀਐਸ ਅਧਿਕਾਰੀ ਨੇ, ਆਈਐਫਐਸ ਅਧਿਕਾਰੀ ਨੇਗੇ, ਉਹ ਇੱਕ ਇੱਕ ਸਕੂਲ ਜਿਹੜਾ ਅਡਾਪਟ ਕਰਨਗੇ। ਉਹਨਾਂ ਸਕੂਲਾਂ ਦਾ ਸਾਰਾ ਜਿਹੜਾ ਦੇਖਣਗੇ, ਉਹ ਬੱਚਿਆਂ ਦੇ ਨਾਲ ਇੱਕ ਭਾਵਨਾਤਮਕ ਸਾਂਝ ਜਿਹੜੀ ਆ ਉਹ ਪੈਦਾ ਕਰਨਗੇ, ਬੱਚਿਆਂ ਦੇ ਨਾਲ ਇੱਕ ਲਵ ਐਂਡ ਅਫੈਕਸ਼ਨ ਵਾਲਾ ਰਿਸ਼ਤਾ ਜਿਹੜਾ ਉਹ ਕਾਇਮ ਕਰਨਗੇ, ਕਿਉਂਕਿ ਉਹ ਜਦੋਂ ਇੱਕ ਨਵਾਂ ਚੁਣਿਆ ਆਈ ਆਈਏਐਸ ਜਾਂ ਆਈਪੀਐਸ ਜਾਂ ਕੋਈ ਹੋਰ ਅਫਸਰ ਜਦੋਂ ਜਾ ਕੇ ਕਿਸੇ ਸਕੂਲ ਦੇ ਅੰਦਰ ਬੱਚਿਆਂ ਦਾ ਮਾਰਗਦਰਸ਼ਕ ਕਰੂਗਾ, ਬੱਚਿਆਂ ਨੂੰ ਸਮਝਾਊਗਾ, ਤਾਂ ਘੱਟੋ ਘੱਟ ਜਿਹੜੇ ਬੱਚੇ ਨੇ ਉਹਨਾਂ ਦੇ ਅੰਦਰ ਸਿਵਲ ਸਰਵਿਸਿਜ਼ ਦੇ ਵਿੱਚ ਜਾਣ ਦੇ ਲਈ, ਉਹਨਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ, ਉਹਨਾਂ ਦੇ ਅੰਦਰ ਜਿਹੜਾ ਅੱਗੇ ਵਧਣ ਦੀ ਭਾਵਨਾ, ਔਰ ਮੈਂ ਸਮਝਦਾ ਬਹੁਤ ਸਾਰੇ ਰਾਸਤੇ ਜਿਹੜੇ ਨੇਗੇ ਉਹ ਇੱਥੋਂ ਹੀ ਨਿਕਲਦੇ, ਸਕੂਲ ਚੋਂ ਨਿਕਲਦੇ ਨੇਗੇ। ਉਹਨਾਂ ਸਾਰਿਆਂ ਨੂੰ ਆਇਡੈਂਟੀਫਾਈ ਕਰਨ ਦੇ ਅੰਦਰ ਜਿਹੜਾ ਆਫੀਸਰ ਹੈਗਾ ਉਹ ਬੱਚਿਆਂ ਦੇ ਲਈ ਬਹੁਤ ਵੱਡਾ ਸਹਾਇਕ ਸਿੱਧ ਹੋਊਗਾ। ਸੋ ਸਕੂਲ ਮੈਂਟੋਰਸ਼ਿਪ ਜਿਹੜੀ ਹੈ ਪ੍ਰੋਗਰਾਮ ਦੀ ਸ਼ੁਰੂਆਤ ਜਿਹੜੀ ਆ ਉਹ ਅੱਜ ਸਾਡੀ ਸਰਕਾਰ ਵੱਲੋਂ ਕੀਤੀ ਆ। ਮੈਂ ਸਮਝਦਾ ਇਹਦੇ ਨਾਲ ਪੰਜਾਬ ਦੇ ਜਿਹੜੇ ਵਿਦਿਆਰਥੀ ਨੇਗੇ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਔਰ ਸਾਰੇ ਅਧਿਕਾਰੀ, ਜਿਹੜਾ ਵੀ ਅਧਿਕਾਰੀ ਸਕੂਲ ਅਡਾਪਟ ਕਰੂਗਾ, ਉਹ ਇੱਕ ਇੱਕ ਸਕੂਲ ਨੂੰ ਘੱਟੋ ਘੱਟ ਪੰਜ ਸਾਲ ਲਈ ਅਡਾਪਟ ਕਰਕੇ ਰੱਖੂਗਾ, ਪੰਜ ਸਾਲ ਲਈ ਅਡਾਪਟ ਕਰਕੇ ਰੱਖੂਗਾ। ਮੰਨ ਲਓ ਸਕੂਲ ਆਫ ਐਮੀਨੈਂਸ ਛਾਜਲੀ ਮੇਰੇ ਹਲਕੇ ਦਾ ਸਕੂਲ ਆ, ਉਹਨੂੰ ਕਿਸੇ ਆਈ ਆਈਏਐਸ ਅਧਿਕਾਰੀ ਨੇ ਜਾਂ ਆਈਪੀਐਸ ਅਧਿਕਾਰੀ ਨੇ ਅਡਾਪਟ ਕੀਤਾ, ਤਾਂ ਪੰਜ ਸਾਲ ਉਹ ਸਕੂਲ ਦੇ ਅੰਦਰ ਸਮੇਂ-ਸਮੇਂ ਸਿਰ ਵਿਜ਼ਿਟ ਵੀ ਕਰੂਗਾ ਔਰ ਜਾ ਕੇ ਬੱਚਿਆਂ ਦੇ ਨਾਲ ਆਪਦਾ ਤਜਰਬਾ ਵੀ ਸਾਂਝਾ ਕਰੂਗਾ ਔਰ ਬੱਚਿਆਂ ਦਾ ਜੋ ਤਜਰਬਾ ਲਾਈਫ ਦਾ ਉਹ ਵੀ ਉਹਦੇ ਨਾਲ ਆਦਾਨ ਪ੍ਰਦਾਨ ਕਰੂਗਾ, ਔਰ ਜੋ ਦੁਨੀਆ ਦੇ ਅੰਦਰ ਵਾਪਰ ਰਿਹਾ, ਜੋ ਸੰਸਾਰ ਦੇ ਲੈਵਲ ਤੇ ਕੌਣ ਕਿਹੜੀ ਕਿਹੜੀ ਸਿਸਟਮ ਚੱਲ ਰਿਹਾ, ਉਹ ਸਾਰਾ ਕੁਝ ਸਾਂਝਾ ਕਰੂਗਾ। ਸੋ ਮੈਂ ਸਮਝਦਾ ਕਿ ਬੱਚਿਆਂ ਦੇ ਅੰਦਰ ਬਹੁਤ ਵੱਡਾ, ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੂਗੀ।